ਅੱਜ ਮਿਊਨਿਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਸੈਣੀ ਅਤੇ ਸੋਮਨਾਥ ਵਾਈਸ ਪ੍ਰਧਾਨ ਦੀ ਪ੍ਰਧਾਨਗੀ ਵਿੱਚ ਮੀਟਿੰਗ ਹੋਈ ਹੈ, ਜਿਸ ਵਿੱਚ ਉਨ੍ਹਾਂ ਕਿਹਾ ਕਿ ਪਿਛਲੀ ਸਰਕਾਰ ਦੁਆਰਾ ਮੰਨੀਆਂ ਹੋਈਆਂ ਮੰਗਾਂ ਨੂੰ ਇਸ ਸਰਕਾਰ ਨੇ ਲਾਗੂ ਨਹੀਂ ਕੀਤਾ, ਜਿਸ ਵਿੱਚ ਆਊਟਸੋਰਸ ਤੇ ਕੰਮ ਕਰਦੇ ਸਾਰੇ ਕੈਟਾਗਰੀਆਂ ਦੇ ਮੁਲਾਜ਼ਮਾਂ ਨੂੰ ਸਫਾਈ ਸੇਵਕ ਅਤੇ ਸੀਵਰਮੈਨ ਨੂੰ 2 ਮਹੀਨੇ ਵਿੱਚ ਪੱਕਾ ਕਰਨ ਦਾ ਵਾਅਦਾ ਕੀਤਾ ਸੀ, ਪਰ ਜਦੋਂ ਦੀ ਨਵੀਂ ਸਰਕਾਰ ਆਈ ਹੈ ਤਾਂ ਉਹਨਾਂ ਵੱਲੋਂ ਕੋਈ ਵੀ ਵਾਅਦਾ ਨੇਪਰੇ ਨਹੀਂ ਚਾੜ੍ਹਿਆ। ਇਸ ਸੰਬੰਧੀ ਆਉਣ ਵਾਲੀਆਂ ਜਲੰਧਰ ਦੀਆਂ ਜ਼ਿਮਨੀ ਚੋਣਾਂ ਦੌਰਾਨ 6 ਜੁਲਾਈ ਨੂੰ ਜਲੰਧਰ ਵਿਖੇ ਝੰਡਾ ਮਾਰਚ ਕੀਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਇਸ ਵਿੱਚ ਪੰਜਾਬ ਦੇ ਸਾਰੇ ਨਗਰ ਨਿਗਮਾਂ ਦੇ ਮੁਲਾਜ਼ਮ ਭਾਗ ਲੈਣਗੇ ਅਤੇ ਲੋਕਾਂ ਨੂੰ ਇਸ ਸਰਕਾਰ ਨੂੰ ਵੋਟ ਨਾ ਪਾਉਣ ਦੀ ਅਪੀਲ ਕਰਨਗੇ।
ਅਸੀਂ ਪੰਜਾਬ ਲੈਵਲ ਦੇ ਉੱਤੇ ਜਿਸ ਵੇਲੇ ਸਰਕਾਰ ਬਣੀ ਆ, ਉਸ ਤੋਂ ਪਹਿਲਾਂ ਸਾਡਾ ਇੱਕ ਫੈਸਲਾ ਹੋਇਆ ਸੀ ਪਹਿਲੀ ਸਰਕਾਰ ਦੇ ਨਾਲ, ਜਿਹਦੇ ਵਿੱਚ ਸੀਗਾ ਭਈ ਸਫਾਈ ਸੇਵਕ ਸੀਵਰਮੈਨ ਜਿਹੜੇ ਆ ਉਹ ਪਹਿਲਾਂ ਇਨਸੋਰਸ ਕੀਤੇ ਜਾਣਗੇ, 2 ਮਹੀਨਿਆਂ ਦੇ ਵਿੱਚ ਵਿੱਚ ਬਾਕੀ ਜਿਹੜੇ ਰਹਿੰਦੇ ਮੁਲਾਜ਼ਮ ਆ ਉਹ ਸਾਰੇ ਇਨਸੋਰਸ ਕੀਤੇ ਜਾਣਗੇ। ਤੇ ਇਨ ਬਿਟਵੀਨ 2 ਮਹੀਨੇ ਪਹਿਲਾਂ ਪਹਿਲਾਂ ਇਲੈਕਸ਼ਨ ਕੋਡ ਲਾਗੂ ਹੋ ਗਿਆ, ਇਲੈਕਸ਼ਨ ਹੋ ਗਏ। ਇਹ 92 ਸੀਟਾਂ ਜਿੱਤ ਕੇ ਆਏ ਆ। 92 ਸੀਟਾਂ ਜਿੱਤ ਕੇ ਆ ਕੇ ਇਹ ਕੀ ਕਰ ਰਹੇ ਆ? ਅੱਜ ਤੱਕ 2.5 ਸਾਲ ਹੋ ਗਏ, ਮੁਲਾਜ਼ਮ ਸਾਰਿਆਂ ਦਾ ਹਰ ਚੀਜ਼ ਰੋਕ ਕੇ ਬੈਠੇ, ਕੋਈ ਚੀਜ਼ ਨਹੀਂ ਰਿਹਾ। ਅਸੀਂ ਜੋ ਤੁਸੀਂ 3000 ਯੂਨਿਟ ਮਾਫ ਕੀਤੀ ਆ, ਅਸੀਂ ਉਹਦੇ ਵੀ ਹੱਕ 'ਚ ਹੈ ਨਹੀਂ। ਕਿਉਂ ਤੁਸੀਂ ਦਿੱਤੀ ਆ? ਇਹ ਪੱਕਾ ਤੁਹਾਡਾ ਕੋਈ ਕਾਨੂੰਨ ਨਹੀਂ ਬਣ ਗਿਆ ਵੀ ਸਾਰਿਆਂ ਨੇ ਦੇਣੀ ਬਿਜਲੀ, ਜਾਂ ਅਗਲੀ ਸਰਕਾਰ ਉਹ ਬੰਦ ਕਰ ਦਊਗੀ? ਤੁਸੀਂ ਉਹਦੇ ਬੱਚੇ ਨੂੰ ਨੌਕਰੀ ਕਿਉਂ ਨਹੀਂ ਦਿੰਦੇ, ਜਿਹੜਾ ਆਪੇ ਬਿਜਲੀ ਦਾ ਬਿੱਲ ਦਊਗਾ, ਆਪੇ ਦਾਣੇ ਲਿਆਊਗਾ, ਆਪੇ ਆਟਾ ਲਿਆਊਗਾ? ਸੋ ਸਾਨੂੰ ਆਪਣੇ ਉੱਤੇ ਮੰਗਤੇ ਬਣਾਉਂਦੇ ਆ, ਇਸ ਲਈ ਅਸੀਂ ਉਹਦੀ ਵੀ ਨਿਖੇਧੀ ਕਰਦੇ ਆ। ਔਰ ਅਸੀਂ ਮੀਟਿੰਗ ਕੱਲ੍ਹ ਚਤਰ ਸਿੰਘ ਪਾਰਕ ਲੁਧਿਆਣਾ ਵਿਖੇ ਕੀਤੀ ਆ ਪੰਜਾਬ ਦੀ, ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜੋ ਸਾਡਾ ਫੈਸਲਾ ਉਸ ਲਈ ਕੀਤਾ ਸੀ, ਜਿਹੜੇ ਮੁਲਾਜ਼ਮ ਰਹਿੰਦੇ ਆ ਉਹਦੇ ਵਿੱਚ ਚਾਹੇ ਡਰਾਈਵਰ ਹੋਣ, ਉਹ 'ਚ ਚਾਹੇ ਸਫਾਈ ਜਿਹੜੇ ਸਫਾਈ ਸੇਵਕ ਹੋਣ, ਉਹਦੇ ਵਿੱਚ ਟੂਲ ਆਪਰੇਟਰ ਹੋਣ, ਆਪਣੇ ਡਾਟਾ ਐਂਟਰੀ ਆਪਰੇਟਰ ਹੋਣ, ਕਲਰਕ, ਚਪੜਾਸੀ, ਬੇਲਦਾਰ, ਮਾਲੀ, ਇਲੈਕਟ੍ਰੀਸ਼ੀਅਨ, ਡਰਾਈਵਰ, ਇਹ ਸਾਰੇ ਜਿਹੜੇ ਰਹਿ ਗਏ ਆ ਕੈਟਾਗਰੀਆਂ, ਉਹਨਾਂ ਨੂੰ ਪੱਕਾ ਕਰਨਾ। ਇਹਨਾਂ ਨੇ ਨਹੀਂ ਕੁਛ ਵੀ ਕੀਤਾ। ਇਹ ਨਵੀਂ ਨੀਤੀ ਅਪਣਾ ਕੇ ਆਪਣੇ ਬੰਦੇ ਮੋਹਾਲੀ ਵਿਖੇ ਫਾਇਰਮੈਨ ਲੈਂਦੇ ਆ, ਕਿਉਂਕਿ ਇੱਥੇ ਜਿਹੜੇ ਲੱਗੇ 20-20 ਸਾਲ ਦੇ ਫਾਇਰਮੈਨ, ਉਹ ਕਿੱਥੇ ਜਾਣਗੇ? ਉਹਨੇ ਆਪਣੀ ਸਾਰੀ ਜ਼ਿੰਦਗੀ ਖਰਾਬ ਕੀਤੀ ਆ। ਅੱਗਾਂ ਕਿੰਨੀਆਂ ਲੱਗਦੀਆਂ, ਕੌਣ ਕੰਮ ਕਰੂਗਾ? ਸੋ ਇਹ ਇੱਥੇ ਦੇ ਜਿਹੜੇ ਅਫਸਰ ਆ, ਇਹ ਉਹਨਾਂ ਨੂੰ ਕਈ ਵਾਰ ਤੁਸੀਂ ਇੱਦਾਂ ਕਰਦੇ ਹੋ ਜੀ, ਸਭ ਕੁਝ ਠੇਕੇ ਤੇ ਕਰ ਰਹੇ ਆ। ਸੋ ਅਸੀਂ ਉਹਦੇ ਲਈ ਪੰਜਾਬ ਦੀ ਜਿਹੜੀ ਸਾਡੀ ਪਈ ਇਸ ਮੀਟਿੰਗ ਵਿੱਚ ਫੈਸਲਾ ਕੀਤਾ ਵੀ ਜਿੱਥੇ ਜ਼ਿਮਨੀ ਚੋਣ ਹੋਊਗੀ, ਜਿੱਦਾਂ ਹੁਣ ਜਲੰਧਰ ਆਏ 10 ਜੁਲਾਈ ਨੂੰ, ਅਸੀਂ 6 ਜੁਲਾਈ ਨੂੰ ਉੱਥੇ ਝੰਡਾ ਮਾਰਚ ਰੱਖਿਆ।
ਪੂਰੇ ਪੰਜਾਬ ਦੀਆਂ ਕਮੇਟੀਆਂ ਸਾਡੀਆਂ ਆਉਣਗੀਆਂ, ਉਸ ਇਲਾਕੇ 'ਚ ਜਿੱਥੇ ਵੋਟ ਪੈਣੀ ਆ ਉੱਥੇ ਝੰਡਾ ਮਾਰਚ ਕੀਤਾ ਜਾਊਗਾ, ਕਿਉਂਕਿ ਇਹਨਾਂ ਨੂੰ ਕੋਈ ਨਾ ਵੋਟ ਪਾਓ, ਇਹਨਾਂ ਨੇ ਕੁਛ ਨਹੀਂ ਕੀਤਾ, ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਦਿੱਤਾ। ਇਹਨਾਂ ਨੇ ਤਾਂ ਇਹ ਵੀ ਦੇਖੋ ਤੁਹਾਡੇ ਸਾਹਮਣੇ ਇਹਨਾਂ ਦੇ ਮੰਤਰੀ ਦੇ ਵੀਡੀਓ ਵਾਇਰਲ ਹੋਈਆਂ, ਉਹਨਾਂ ਨੂੰ ਹਾਲੇ ਤੱਕ ਇਹਨੂੰ ਹਟਾਇਆ ਨਹੀਂ ਗਿਆ, ਲੇਕਿਨ ਇਹਨਾਂ ਨੇ ਕੋਈ ਵੀ ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਸੋ ਅਸੀਂ ਉਹਦੇ ਵਿੱਚ ਰਹਿੰਦੀਆਂ ਮੰਗਾਂ ਨੂੰ ਹੱਲ ਕਰਾਉਣ ਲਈ, ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾਂ, ਪਹਿਲੀ ਗੱਲ ਤਾਂ ਜਿਹੜੇ ਸਾਰੇ ਮੁਲਾਜ਼ਮ ਰਹਿੰਦੇ ਆ, 2 ਮਹੀਨੇ ਦਾ ਫੈਸਲਾ, ਪਹਿਲੀ ਗੱਲ ਉਹ ਪਹਿਲਾਂ ਉਹ ਪੱਕੇ ਕੀਤੇ ਜਾਣ। ਉਹ ਤੋਂ ਅਗਲੇ ਸਾਡੀਆਂ ਡਿਮਾਂਡਾਂ ਜਿਹੜੀਆਂ ਹੈਗੀਆਂ, ਤੁਹਾਨੂੰ ਡਿਮਾਂਡ ਚਾਰਟਰ ਦੀ ਕਾਪੀ ਦੇ ਦਿੰਦੇ ਆ। ਪੈਨਸ਼ਨ ਬਹਾਲੀ 1/1/4 ਤੋਂ ਬਾਅਦ ਦੀ, ਸੀਨੀਅਰ ਦੇ ਹਿਸਾਬ ਨਾਲ ਤਰੱਕੀਆਂ, ਇਹ ਸਾਡੀਆਂ ਹੈਗੀਆਂ ਮੰਗਾਂ। ਸੋ ਅਸੀਂ 6 ਤਰੀਕ ਨੂੰ ਜਲੰਧਰ ਵਿਖੇ ਝੰਡਾ ਮਾਰਚ ਕਰ ਰਹੇ ਹਾਂ, ਜਿਸ ਇਲਾਕੇ 'ਚ ਇਹਨਾਂ ਨੇ ਆਪਣੇ ਵੋਟ ਪੈਣੀ ਆ ਉੱਥੇ ਜੀ।
ਇਸ ਤੋਂ ਇਲਾਵਾ ਕੋਈ ਸਰਕਾਰ ਦਾ ਕੋਈ ਵਿਰੋਧ ਕਰਨ ਦੀ ਕੋਈ ਗੱਲਬਾਤ?
ਇਹ ਤੋਂ ਬਾਅਦ ਜਿੱਥੇ ਹੋਰ ਜ਼ਿਮਨੀ ਚੋਣਾਂ ਹੋਣਗੀਆਂ, ਉਹ ਜਿਹੜੀਆਂ ਬਾਕੀ ਹੋਰ ਰਹਿ ਗਏ ਆ, ਉੱਥੇ ਵੀ ਜ਼ਿਮਨੀ ਚੋਣਾਂ ਹੋਣੀਆਂ, ਅਸੀਂ ਉੱਥੇ ਜਾਵਾਂਗੇ। ਜਿਹੜੇ ਮਰਜ਼ੀ ਪੰਜਾਬ ਜਿਹੜੇ ਮਰਜ਼ੀ ਥਾਂ ਤੇ ਹੋਵੇ, ਅਸੀਂ ਉੱਥੇ ਜਾਵਾਂਗੇ। ਚੱਬੇ ਵਾਲਾ ਕੋਈ ਸ਼ਹਿਰ ਨਹੀਂ ਪੈਂਦਾ, ਅਸੀਂ ਚੱਬੇ ਵਾਲੇ 'ਚ ਵੀ ਸਾਰੇ ਜਿਹੜੀ ਸਾਡੀ ਕੰਸਟੀਚੁਐਂਸੀ ਆ ਉਹ 'ਚ ਵੀ ਘੁੰਮਾਂਗੇ। ਫਿਰ ਮਤ ਵੋਟ ਪਾਓ ਇਹਨਾਂ ਨੂੰ, ਜਿਹਨੂੰ ਮਰਜ਼ੀ ਪਾ ਦਿਓ, ਸਾਡੀ ਕੋਈ ਵੀ ਪੋਲੀਟੀਕਲ ਪਾਰਟੀ ਦਾ ਕੋਈ ਸੰਬੰਧ ਨਹੀਂ।
ਸਿਰਫ ਹੁਸ਼ਿਆਰਪੁਰ ਦੇ ਮੁਲਾਜ਼ਮਾਂ ਨੂੰ ਜੀ, ਪੂਰੇ ਪੰਜਾਬ ਤੋਂ?
ਪੂਰੇ ਪੰਜਾਬ ਦੇ ਹੀ ਆਉਣੇ ਆ, ਸਾਡੇ ਪੂਰੇ ਪੰਜਾਬ ਦੇ ਮੁਲਾਜ਼ਮ ਆਉਣੇ ਆ ਜਲੰਧਰ ਵਿਖੇ 6 ਤਰੀਕ ਨੂੰ।
ਜੋ ਸਾਡੇ ਆਪਣੇ ਕੁਲਵੰਤ ਸਿੰਘ ਸੈਣੀ ਜੀ ਨੇ ਆਪ ਜੀ ਨੂੰ ਦੱਸਿਆ ਕਿ ਪੰਜਾਬ ਮਿਊਨਿਸਪਲ ਐਕਸ਼ਨ ਕਮੇਟੀ ਨੇ ਜੋ ਫੈਸਲਾ ਲਿੱਤਾ ਆ, ਪੰਜਾਬ ਦੇ ਵਿੱਚ ਜ਼ਮੀਨੀ ਚੋਣਾਂ ਜਿੱਥੇ ਜਿੱਥੇ ਵੀ ਹੋਣਗੀਆਂ ਉਸ ਜਗ੍ਹਾ ਦੇ ਉੱਤੇ ਅਸੀਂ ਆਪਣਾ ਝੰਡਾ ਮਾਰਚ ਕਰਾਂਗੇ। ਉਹਦਾ ਕਾਰਨ ਇਹ ਆ ਕਿ ਜਦੋਂ ਪਿਛਲੀ ਸਰਕਾਰ ਨੇ ਸਾਡੇ ਨਾਲ ਡਨ ਕੀਤਾ ਸੀਗਾ ਕਿ ਸਫਾਈ ਸੇਵਕ ਔਰ ਸੀਵਰਮੈਨ ਜਿਹੜੇ ਆ ਇਹਨਾਂ ਨੂੰ ਆਊਟਸੋਰਸ ਤੋਂ ਇਨਸੋਰਸ ਕੀਤਾ ਜਾਂਦਾ ਆ, ਤੇ ਬਾਕੀ ਜਿਹੜੀਆਂ ਸਾਡੀਆਂ ਕੈਟਾਗਰੀਆਂ ਰਹਿ ਗਈਆਂ ਸਨ, ਟਿਊਬਵੈੱਲ ਆਪਰੇਟਰ, ਬੇਲਦਾਰ ਮਾਲੀ, ਯਾਨੀ 13-14 ਬ੍ਰਾਂਚਾਂ ਦੇ ਵਿੱਚ ਸਾਡੇ EMPLOYEES ਰਹਿ ਗਏ ਸੀਗੇ, ਉਹਨਾਂ ਨੂੰ ਜਲਦ 2 ਮਹੀਨੇ ਬਾਅਦ ਡੀਸੀ ਰੇਟ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਗਿਆ ਸੀ। ਔਰ ਹੁਣ ਤੱਕ ਉਹ ਤਾਂ ਸਰਕਾਰ ਖੈਰ ਚਲੀ ਗਈ, ਜਿਹੜੀ ਸਰਕਾਰ ਬਾਅਦ ਦੇ ਵਿੱਚੋਂ ਵੀ ਆਈ ਆ ਉਹਦੇ ਵੀ ਕੋਈ 2.5-3 ਸਾਲ ਦੇ ਲਗਭਗ ਸਮਾਂ ਬੀਤ ਗਿਆ ਆ, ਬਟ ਹਾਲੇ ਤੱਕ ਉਹ 2 ਮਹੀਨੇ ਪਤਾ ਨਹੀਂ ਕਿਹੜੇ ਕੈਲੰਡਰ 'ਚ ਸੀ ਜਿਹੜੇ ਨਹੀਂ ਆਏ। ਇਸ ਕਰਕੇ ਅਸੀਂ ਜਿੱਥੇ ਵੀ ਪੰਜਾਬ ਦੇ ਵਿੱਚ ਚਾਰੋਂ ਜਗ੍ਹਾ 'ਤੇ ਜ਼ਮੀਨੀ ਚੋਣ ਹੋਣੀ ਆ ਔਰ ਉਹਨਾਂ ਜ਼ਮੀਨੀ ਚੋਣਾਂ ਦੇ ਉੱਤੇ ਜਿਹੜਾ ਸਾਡੇ ਪੰਜਾਬ ਸੰਗਠਨ ਨੇ ਫੈਸਲਾ ਕੀਤਾ ਆ, ਉਹਦੇ ਨਾਲ ਹੁਸ਼ਿਆਰਪੁਰ ਤੋਂ ਨਗਰ ਨਿਗਮ ਸਫਾਈ ਕਰਮਚਾਰੀ ਯੂਨੀਅਨ ਇਸ ਫੈਸਲੇ ਦਾ ਸਮਰਥਨ ਕਰਦੀ ਆ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਆ। ਅਸੀਂ ਤਨ ਮਨ ਧਨ ਦੇ ਨਾਲ ਇਸ ਜਿਹੜੀ ਝੰਡਾ ਮਾਰਚ ਆ ਉਹਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ। ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।